ਬਟਾਲਾ ਨੇੜੇ ਹੋਏ ਇੱਕ ਕਾਰ ਹਾਦਸੇ 'ਚ ਨਵ ਵਿਆਹੇ ਜੋੜੇ ਸਮੇਤ ਤਿੰਨ ਲੋਕਾਂ ਦੀ ਮੌਤ ਦੀ ਖਬਰ ਹੈ। ਇੱਕ ਆਲਟੋ ਕਾਰ ਬੇਕਾਬੂ ਹੋ ਕੇ ਅੱਜ ਸਵੇਰੇ ਬਟਾਲਾ ਨੇੜੇ ਸ਼੍ਰੀ ਹਰਗੋਬਿੰਦਪੁਰ ਸੂਏ 'ਚ ਡਿੱਗ ਗਈ। ਆਲਟੋ ਸਵਾਰ ਨਵ ਵਿਆਹੇ ਜੋੜੇ ਸੰਜੀਵ ਸ਼ਰਮਾ ਤੇ ਚੰਦਾ ਰਾਣੀ ਦੀ ਮੌਤ ਹੋ ਗਈ। ਇੱਕ ਹੋਰ ਰਿਸ਼ਤੇਦਾਰ ਵਿਜੇ ਸ਼ਰਮਾ ਦੀ ਵੀ ਮੌਤ ਹੋ ਗਈ, ਜਦਕਿ ਇੱਕ ਕਾਰ ਸਵਾਰ ਦੀ ਜਾਨ ਬਚ ਗਈ। ਪ੍ਰਸ਼ਾਸਨ ਨੇ ਤਿੰਨੇ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਹੈ ਤੇ ਜ਼ਖਮੀ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ।
ਮੈਂ ਵੇਖਿਆ ਕਾਰ ਸੂਏ 'ਚ ਪਈ, ਪਾਣੀ ਬਹੁਤ ਚੱਲ ਰਿਹਾ ਸੀ। ਫਿਰ ਅਸੀਂ ਜੇਸੀਬੀ ਮੰਗਾ ਕੇ ਲਾਸ਼ਾਂ ਕੱਢੀਆਂ, ਤਾਂ ਫਿਰ ਅਸੀਂ ਸਾਰਾ ਪ੍ਰਬੰਧ ਕਰਕੇ ਮੁੱਖ ਅਫਸਰਾਂ ਨੂੰ, ਸਾਰਾ ਅਫਸਰਾਂ ਨੂੰ, ਸਾਰੀ ਪੁਲਿਸ ਪਾਰਟੀ ਨੂੰ ਅਸੀਂ ਮੌਕੇ ਤੇ ਬੁਲਾਇਆ। ਰਜੌਰੀ ਤੋਂ ਆ ਰਹੇ ਸੀ ਰਾਤੀ, ਇਹ ਜੰਮੂ ਤੋਂ ਕਹਿੰਦੇ ਚੱਲੇ ਸੀ। ਜਿਹੜਾ ਮੁੰਡਾ ਬਚਿਆ ਉਹਨੇ ਦੱਸਿਆ ਜੰਮੂ ਤੋਂ ਚੱਲੇ ਸੀ, ਇਹ ਰਸਤਾ ਭਟਕ ਗਏ ਸੀ।
ਹਾਦਸੇ ਦਾ ਸ਼ਿਕਾਰ ਪਰਿਵਾਰ ਜੰਮੂ ਦੇ ਪਿੰਡ ਸਰਾਵਾਂ ਦਾ ਰਹਿਣ ਵਾਲਾ ਸੀ। ਇਹ ਲੋਕ ਜੰਮੂ ਤੋਂ ਚੰਡੀਗੜ੍ਹ ਲਈ ਰਵਾਨਾ ਹੋਏ ਸੀ। ਰਸਤਾ ਭਟਕ ਜਾਣ ਕਾਰਨ ਬਟਾਲਾ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਰਾਹੀਂ ਚੰਡੀਗੜ੍ਹ ਜਾ ਰਹੇ ਸੀ, ਜਿੱਥੇ ਹਾਦਸੇ ਦਾ ਸ਼ਿਕਾਰ ਹੋ ਗਏ।